ਕੁਐਸਚਨ ਹੈ, what is the first step should be taken
ਮੈਨੂੰ ਤਾਂ Punjabi ਚ ਦੱਸੋ ਜੀ, ਮੇਰੇ ਲਈ ਇਹ ਕੰਮ ਦੀ ਭਾਸ਼ਾ ਹੋਏਗੀ।
to connect with ਨਾਮ?
ਮੈਨੂੰ ਹੈ ਜੀ, ਇਹ ਸਾਡੇ
ਨਾਮ ਜਪਣਾ। ਇਹਦਾ ਪਹਿਲਾ ਸਟੈਪ ਤਾਂ ਇਹੋ ਹੀ ਹੈ ਜੀ, ਪਹਿਲਾਂ ਜ਼ਬਾਨ ਦੇ ਨਾਲ, ਬੈਖੜੀ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਪੈਂਦਾ।
ਹਾਂ ਬਿਲਕੁਲ ਠੀਕ ਹੈ,
ਵਾਹਿਗੁਰੂ ਵਾਹਿਗੁਰੂ ਜ਼ਬਾਨ ਨਾਲ ਜਪਣਾ ਪਊਗਾ, ਬਾਣੀ ਜ਼ਬਾਨ ਨਾਲ ਬੋਲ ਕੇ ਪੜ੍ਹਨੀ ਪਊਗੀ।
ਬੈਕਰੀ ਦੁਆਰਾ। ਹਾਂ, ਸ਼ੁਰੂ ਹੈ ਇੱਥੇ
ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਜੀ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਰਸਨਾ ਜ਼ਬਾਨ ਦੇ ਨਾਲ। ਕਬੀਰ ਸੋਈ ਮੁਖ ਧੰਨ ਹੈ ਜਾਂ ਮੁਖ ਕਹੀਐ ਰਾਮ, ਦੇਈ ਕਿਸ ਕੀ ਬਾਪਰੀ ਪਵਿੱਤਰ ਹੋਏ ਸੋ ਗ੍ਰਾਮ।
ਜਨ।
ਜਦੋਂ ਰਸਨਾ ਦੇ ਨਾਲ, ਜ਼ਬਾਨ ਦੇ ਨਾਲ ਪੜਾਂਗੇ, ਰਸਨਾ ਵੀ ਪਵਿੱਤਰ ਹੋਊਗੀ। ਜੇ ਸਰੀਰ ਦੇ ਸੰਬੰਧ ਕਰਕੇ ਰਸਨਾ ਦੇ ਨਾਲ ਜਪਾਂਗੇ, ਉਹ ਸਰੀਰ ਵੀ ਪਵਿੱਤਰ ਹੋਊਗਾ। ਜਿਹੜੀ ਥਾਂ ਤੇ ਬੈਠ ਕੇ ਜਪਾਂਗੇ, ਕਬੀਰ ਜੀ ਕਥਨ ਕਰਦੇ ਨੇ, ਉਹ ਥਾਂ ਵੀ, ਉਹ ਨਗਰ ਵੀ, ਉਹ ਸ਼ਹਿਰ ਵੀ ਪਵਿੱਤਰ ਹੋਊਗਾ। ਸ਼ੁਰੂਆਤ ਇੱਥੋਂ ਹੁੰਦੀ ਹੈ। ਤੇ ਦੂਜਾ, how do you meet God?
ਮੈਂ ਇੱਕ ਮਿੰਟ ਤੁਹਾਡੀ ਇਸ ਗੱਲ ਤੇ ਬਾਬਾ ਜੀ ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ।
ਹਾਂਜੀ।
ਨਾਮ ਦੀ ਸਟੇਜ ਜਿਹੜੀ ਹੈ, ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ ਬਾਬਾ ਜੀ ਨੇ, ਇਹਦੀ ਇੱਕ ਸੌਖੀ ਜਿਹੀ ਉਦਾਹਰਨ ਹੈ ਵੀ ਜਦੋਂ ਆਪਾਂ ਪ੍ਰਸ਼ਾਦਾ ਛਕਦੇ ਹਾਂ ਤੇ ਪ੍ਰਸ਼ਾਦੇ ਦੀ ਸ਼ੁਰੂਆਤ ਛਕਣ ਦੀ ਕਿੱਥੋਂ ਆਉਂਦੀ ਹੈ? ਜ਼ਬਾਨ ਤੇ ਰੱਖਦੇ ਹਾਂ ਬੁਰਕੀ। ਜੇ ਕੋਈ ਕੰਨਾਂ 'ਚ ਫਸਾ ਲਵੇ ਰੋਟੀ, ਕਹਿਣਗੇ ਵੀ ਇਹ ਮੈਂਟਲੀ ਹੋ ਗਿਆ। ਨਾਸਾਂ 'ਚ ਨਹੀਂ, ਕੰਨਾਂ 'ਚ ਨਹੀਂ, ਅੱਖਾਂ 'ਚ ਨਹੀਂ, ਮੂੰਹ ਤੇ ਰਸਨਾ ਤੇ ਰੱਖਦੇ ਹਾਂ। ਰਸਨਾ ਤੇ ਰੱਖਦੇ ਹਾਂ ਤਾਂ ਫਿਰ ਉਹ ਜਿਹੜੀ ਦੰਦਾਂ ਦੀ ਚੱਕੀ ਮਹਾਰਾਜ ਨੇ ਦਿੱਤੀ ਹੋਈ ਹੈ ਪੀਸਣ ਵਾਸਤੇ, ਜ਼ਬਾਨ ਉਹਨੂੰ ਹਿਲਾਉਂਦੀ ਹੈ ਜੀਭ ਆਲੇ ਦੁਆਲੇ, ਤੇ ਉਹਦੇ ਨਾਲੋਂ ਬਰੀਕ ਕਰਕੇ ਮਿਹਦੇ ਨੂੰ ਦਿੰਦੇ। ਰੋਟੀ ਖਾਣ ਦਾ ਜਿਹੜਾ ਤਰੀਕਾ ਹੈ, ਉਹੀ ਨਾਮ ਜਪਣ ਦਾ ਤਰੀਕਾ। ਜਿੰਨੀ ਬੁਰਕੀ ਜ਼ਿਆਦਾ ਚਿੱਥੀ ਜਾਵੇ, ਉਨੀ ਮਿਹਦੇ ਨੂੰ ਜਾ ਕੇ ਉਹਦੇ ਰਸ ਧਾਤੂ ਬਣਦੇ ਆ। ਜੇ ਕੋਈ ਜਲਦੀ ਜਲਦੀ ਰੋਟੀ ਖਾ ਲਵੇ, ਉਹ ਮਿਹਦੇ ਜਾ ਕੇ ਫਿਰ ਕਈ ਵਾਰੀ ਗੜਬੜ ਵੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਬੁਰਕੀ ਮੂੰਹ ਦੇ ਵਿੱਚ ਪਾਈ ਹੈ, ਉਹਨੂੰ ਚਿੱਥਿਆ ਹੈ, ਤੇ ਨਾਮ ਦੀ ਸਟੇਜ ਵੀ ਪਹਿਲਾਂ ਵੈਖਰੀ ਦੁਆਰਾ ਹੀ ਸ਼ੁਰੂ ਹੁੰਦੀ ਹੈ, ਅੱਗੇ ਅਵਸਥਾ ਫਿਰ ਬਣਦੀਆਂ ਜਾਂਦੀਆਂ ਨੇ। ਜੇ ਉਹਦਾ ਰਸ ਧਾਤੂ ਬਣਦਾ, ਇਹਦਾ ਆਨੰਦ ਬਣਦਾ, ਤਰੀਕਾ ਤਕਰੀਬਨ ਹੋਈ।
ਬਾਬਾ ਜੀ, ਅਗਲਾ ਕੁਐਸਚਨ ਬੜਾ ਇੰਟਰਸਟਿੰਗ ਹੈ ਮੇਰੇ ਹਿਸਾਬ ਨਾਲ। ਕਿਸੇ ਨੇ ਪੁੱਛਿਆ ਵੀ ਜਿਉਂਦੇ ਜੀ ਰੱਬ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ? ਇਹਦੇ
ਜਿਉਂਦੇ ਜੀ ਮਿਲਿਆ ਹੀ ਨਹੀਂ ਜਾ ਸਕਦਾ,
ਨਹੀਂ ਬਾਬਾ ਜੀ, ਗੱਲ ਤੇ ਹੈ ਨਾ।
ਮਰ ਕੇ ਮਿਲਿਆ ਜਾ ਸਕਦਾ।
ਨਹੀਂ ਬਾਬਾ ਜੀ, ਮਰ ਕੇ ਕਾਹਨੂੰ ਮਿਲਾਉਣੇ, ਪਹਿਲਾਂ ਮਾਰੋਗੇ ਫਿਰ ਮਿਲਾਂਗੇ।
ਨਹੀਂ ਨਹੀਂ ਨਹੀਂ, ਇੱਕ ਨਹੀਂ, ਹਉਮੈ ਨੂੰ ਮਾਰ ਕੇ, ਜਿਹੜਾ ਹਉਮੈ ਦਾ ਮਾਰਨਾ ਹੈ ਉਹੀ ਇਹਦਾ ਮਰਨਾ ਹੈ। ਬਿਨਾਂ ਮਰੇ ਤਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਹਉਮੈ ਦਾ ਮਰਨਾ ਹੀ ਜੀਵਨ ਦਾ ਮਰਨਾ ਹੈ। ਦੋ ਤਰ੍ਹਾਂ ਦੀ ਮੌਤ ਹੈ, ਇੱਕ ਤਾਂ ਜਿਸਮ ਦੀ ਮੌਤ ਹੈ, ਉਹਦੀ ਗੱਲ ਨਹੀਂ ਹੈਗੀ। ਹਉਮੈ ਮਰ ਗਈ, ਆਪਣਾ ਆਪ ਮਰ ਗਿਆ, ਔਰ ਉਸ ਮਰਨ ਤੋਂ ਅਮਰ ਜੀਵਨ ਮਿਲ ਗਿਆ। ਕਬੀਰ ਸਾਹਿਬ ਨੇ ਇਹੀ ਤਾਂ ਚੈਲੰਜ ਕੀਤਾ, ਕਹਿੰਦਾ ਮੌਤ ਨੇ ਇੱਕ ਵਾਰੀ ਆਉਣਾ ਸੀ, ਮੈਂ ਹਉਮੈ ਮਾਰ ਦਿੱਤੀ, ਮੈਂ ਮਰ ਗਿਆ, ਪਰ ਮਰ ਕੇ ਹੁਣ ਜਿਉਂਦਾ ਹੋਇਆ, ਉਹ ਜੀਵਨ ਸਦਾ ਵਾਸਤੇ ਹੈ ਮੇਰਾ, ਅਮਰ ਜੀਵਨ ਹੈ ਮੇਰੇ ਕੋਲ। ਇਹ
ਬਾਬਾ ਜੀ, ਬੇਨਤੀ ਇਹ ਹੈ ਨਾ, ਉਹ ਮਰਨ ਤੋਂ ਬਾਅਦ ਜਿਹੜੇ ਬੰਦੇ ਨੇ ਪਰਮਾਤਮਾ ਨੂੰ ਮਿਲਦੇ ਨੇ ਨਾ, ਇੱਕ ਗੁਰਬਾਣੀ 'ਚ ਸ਼ਬਦ ਆਉਂਦਾ, ਉਹਨੇ ਮੇਰੇ ਪੰਕਤੀ ਵਿਸਰੀ ਹੋਈ ਹੈ, ਮੂਏ ਹੋਏ ਜੋ ਮੁਕਤ ਦੇਹੋਗੇ ਮੁਕਤ ਨਾ ਜਾਣੈ ਕੋਇਲਾ।
ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ।
ਨਾਮਦੇਵ ਕਹਿੰਦਾ ਮੈਂ ਤਾਂ ਤਾਂ ਮੰਨੂਗਾ ਜੇ ਮੈਨੂੰ ਜਿਉਂਦੇ ਨੂੰ ਮਿਲੇਗਾ। ਮੇਰੇ ਵਾਸਤੇ ਇਹ ਕੁਐਸਚਨ ਬੜਾ ਇੰਟਰਸਟਿੰਗ ਹੈ ਕਿ ਜਿਉਂਦੇ ਜੀ ਕਿਵੇਂ ਮਿਲਿਆ ਜਾ ਸਕਦਾ।
ਹਾਂਜੀ,
ਦੁਨੀਆ ਨੂੰ ਤਾਂ ਤਾਂ ਪਤਾ ਲੱਗੂ ਜੇ ਜਿਉਂਦੇ ਜੀ ਕਿਸੇ ਨੂੰ ਮਿਲੂਗਾ। ਜਿਹੜੇ ਬੰਦੇ ਦਾ ਕੁਐਸਚਨ ਆਇਆ ਵੀ ਜਿਉਂਦੇ ਜੀ ਕਿਵੇਂ ਮਿਲਿਆ ਸਕਦਾ, ਬਾਬਾ ਜੀ ਮਰਨ ਕੇ ਤਾਂ ਮਰਨ ਹੀ ਤੇ ਪਾਈਐ ਪੂਰਨ ਪਰਮਾਨੰਦ।
ਨਹੀਂ ਉਹ ਬੇਨਤੀ ਇਸ ਤਰ੍ਹਾਂ ਮਹਾਰਾਜ ਜੀ ਵੀ ਦੋ ਤਰ੍ਹਾਂ ਦੀ ਮੌਤ ਹੈ, ਵੀ ਜਿਹੜੀ ਜਿਸਮ ਦੀ ਮੌਤ ਹੈ, ਪ੍ਰਸ਼ਨ ਕਰਨ ਵਾਲਾ ਤਾਂ ਤੁਹਾਡੇ ਕੋਲ ਇਹ ਪ੍ਰਸ਼ਨ ਕਰਦਾ ਹੈ ਵੀ ਇਸ ਜੀਵਨ ਦੇ ਵਿੱਚ ਕਿਵੇਂ ਮਿਲਿਆ ਜਾ ਸਕਦਾ।
ਜੀਵਨ ਦੇ ਵਿੱਚ ਕਿਵੇਂ ਮਿਲਿਆ ਜਾ ਸਕਦਾ?
ਉਹ ਤਾਂ ਜਿਸ ਤਰ੍ਹਾਂ ਨਾਮਦੇਵ ਨੂੰ ਮਿਲਿਆ, ਤਰੀਕਾ ਤੁਹਾਡੇ ਸਾਹਮਣੇ ਆ। 72 ਵਾਰ ਨਾਮਦੇਵ ਨੂੰ ਸਰਗੁਣ ਸਰੂਪ ਧਾਰਨ ਕੀਤਾ ਮਿਲਿਆ। ਪਾਛੇ ਲਾਗੋ ਹਰ ਫਿਰਿਆ ਕਹਿਤ ਕਬੀਰ ਕਬੀਰ, ਧੰਨੇ ਦੀਆਂ ਗਊਆਂ ਚਾਰੀਆਂ, ਨਾਮਦੇਵ ਦੀ ਛੱਪਰੀ ਬਣੀ। ਉਹੀ ਤਰੀਕਾ, ਕੋਈ ਨਵਾਂ ਤਰੀਕਾ ਤਾਂ ਹੈ ਨਹੀਂ। ਭਾਵਨਾ ਦੇ ਵੱਸ ਹੋ ਕੇ ਮਿਲਦਾ ਉਹ, ਚਤਰਾਈਆਂ ਦੇ ਤਨ ਨਾਲ ਤਾਂ ਮਿਲਦਾ ਨਹੀਂ। ਜਦੋਂ ਸਭ ਕੁਝ ਆਪਾ ਸਮਰਪਿਤ ਕਰ ਦਿੱਤਾ ਤੇ ਉਹ ਪਰਮਾਤਮਾ ਫਿਰ ਸਰਗੁਣ ਸਰੂਪ ਧਾਰਨ ਕਰਕੇ ਵੀ ਮਿਲਦਾ। ਫਿਰ ਇਸ ਜੀਵਨ ਦੀ ਇਸ ਤਰ੍ਹਾਂ ਦੀ ਗੱਲ। ਬਾਕੀ ਤੁਸੀਂ ਜੋ
ਨਹੀਂ ਬਾਬਾ ਜੀ, ਮੈਂ ਤਾਂ ਇਹੀ ਬੇਨਤੀ ਕਰਦਾ ਨਾ, ਜਿਹੜੇ ਬੰਦੇ ਦਾ ਕੁਐਸਚਨ ਆ ਉਹਦਾ ਤਾਂ ਇਹੀ ਹੈ ਨਾ ਜੀ, ਮਰਨ ਤੋਂ ਬਾਅਦ ਕਿਹਨੂੰ ਮਿਲਿਆ ਕਿਸੇ ਨੂੰ ਕੋਈ ਪਤਾ ਨਹੀਂ ਹੈ।
ਫਿਰ ਨਾਮਦੇਵ ਨੂੰ
ਜਿਨ੍ਹਾਂ ਨੂੰ ਜਿਉਂਦੇ ਜੀ ਮਿਲਿਆ, ਲੋਕੀ ਸੇਧ ਉਹਨਾਂ ਤੋਂ ਲੈਂਦੇ ਨੇ।
ਬਿਲਕੁਲ
ਜਿਹੜੇ ਕਹਿੰਦੇ ਨੇ ਜਾਂ ਜਿਨ੍ਹਾਂ ਨੂੰ ਆਪਾਂ, ਜਿਨ੍ਹਾਂ ਦੀ ਬਾਬਤ ਆਪਣੇ ਮਨ ਦੇ ਵਿੱਚ ਇਸ ਗੱਲ ਦੀ ਤਸੱਲੀ ਹੈ ਵੀ ਇਹਨਾਂ ਨੂੰ ਮਿਲਿਆ ਹੋਇਆ, ਚਾਹੇ ਆਪਣੇ ਭਗਤ ਨਾਮਦੇਵ ਜੀ ਸੀ, ਭਾਵੇਂ ਸਾਡੇ ਗੁਰੂ ਸਾਹਿਬਾਨ ਸੀ, ਸਾਡੇ ਵਾਸਤੇ ਤਾਂ ਉਹ ਇੰਪੋਰਟੈਂਟ ਨੇ ਜਿਨ੍ਹਾਂ ਨੂੰ ਪਹਿਲਾਂ ਜਿਉਂਦੇ ਜੀ ਮਿਲਿਆ ਹੋਇਆ।
ਮਹਾਂਪੁਰਸ਼ ਨੇ
ਤਾਂ ਜਿਹੜੇ ਜਿਉਂਦੇ ਜੀ ਉਹਦੇ ਵਿੱਚ ਅਭੇਦ ਨੇ, ਹਰ ਹਰ ਜਨ ਦੋਈ ਏਕ ਹੈ, ਕਿਉਂਕਿ ਉਹਨਾਂ ਤੋਂ ਦੂਰ ਹੀ ਨਹੀਂ। ਜਦੋਂ ਮਿਲਦੀ ਤਾਂ ਉਹ ਚੀਜ਼ ਹੁੰਦੀ ਜਿਹੜੀ ਕਿਤੇ ਵਿਛੜੀ ਹੋਈ ਹੋਵੇ। ਜਿਨ੍ਹਾਂ ਨੂੰ ਵਿਛੜਿਆ ਹੀ ਨਹੀਂ ਕਦੇ, ਜਿਨ੍ਹਾਂ ਨੇ ਕਦੇ ਉਹਨੂੰ ਵਿਸਾਰਿਆ ਹੀ ਨਹੀਂ, ਉਹ ਸਾਡੇ ਵਾਸਤੇ ਆਈਡੀਅਲ ਨੇ, ਅਸੀਂ ਉਹਨਾਂ ਤੋਂ ਕੋਈ ਸੇਧ ਲੈ ਸਕਦੇ ਹਾਂ। ਕਿ ਜਿਉਂਦੇ ਜੀ ਤੇ ਸ਼ਬਦ ਦੀ ਬਰਕਤ ਦੁਆਰਾ, ਸ਼ਬਦ ਦੀ ਕਮਾਈ ਦੁਆਰਾ ਹੀ ਜਿਉਂਦੇ ਜੀ ਪ੍ਰਾਪਤ ਹੋਣਾ ਹੈ। ਸ਼ਬਦ ਦੀ ਕਮਾਈ ਦੁਆਰਾ, ਬਰਕਤ ਦੁਆਰਾ ਹੀ, ਜਿਹਨੂੰ ਆਪਾਂ ਭਗਤ ਕਬੀਰ ਜੀ ਕਹਿੰਦੇ ਨੇ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ, ਉਹਦੀ ਬਰਕਤ ਦੇ ਨਾਲ ਹੀ ਜਿਹੜੀ ਮਰਨ ਉਪਰੰਤ ਜਿਸ ਨੂੰ ਪਰਮਾਨੰਦ ਸੁੱਖ ਦੀ ਪ੍ਰਾਪਤੀ ਕਹਿੰਦੇ ਨੇ। ਇੱਕ ਸੰਤ ਮਹਾਰਾਜ ਵੀ ਸੁਣਾਉਂਦੇ ਸੀ ਨਾ, ਇੱਕ ਨਾ ਉਹਨਾਂ ਦੇ ਜੀਵਨ ਦੇ ਵਿੱਚ ਬੜੀ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਸੁਣਾਉਂਦਾ। ਸੰਤ ਮਹਾਰਾਜ ਰੋਜ਼ ਗ੍ਰੰਥ ਸੁਣਦੇ ਹੁੰਦੇ ਸੀ ਦਲੀਪ ਸਿੰਘ ਕੋਲੋਂ, ਅਦਵੈਤ ਸਿਧਾਂਤ।
ਅਦਵੈਤ ਸਿਧਾਂਤ।
ਮਗਰਲੇ ਲਾਸਟ ਵਾਲੇ ਦਿਨਾਂ ਦੇ ਵਿੱਚ ਉਹਦੇ ਵਿੱਚ ਇੱਕ ਪ੍ਰਕਰਨ ਹੈ, ਪ੍ਰਸੰਗ ਹੈ, ਪਿੱਛੇ ਇੱਕ ਚੈਪਟਰ ਹੈ ਇੱਕ ਵਿਦੇਹ ਮੋਕਸ਼ ਦਾ।
ਹਾਂਜੀ, ਮੈਂ ਪੜ੍ਹਿਆ ਸਾਰਾ ਉਹ।
ਹਾਂਜੀ, ਠੀਕ ਹੈ ਨਾ?
ਹਾਂਜੀ, ਮੈਂ ਸਾਰੇ ਗ੍ਰੰਥ ਪੜ੍ਹੇ ਹੋਏ ਉਹ, ਉਹਦੇ 'ਚ ਵਿਦੇਹ ਮੁਕਤ ਹੈਗਾ।
ਹਾਂਜੀ, ਉਹਦੇ ਵਿੱਚ ਉਹ ਸੰਤ ਮਹਾਰਾਜ ਜੀ ਉੱਥੇ ਹੱਦ ਲਾਈ ਹੁੰਦੀ, ਮਤਲਬ ਬੁੱਕ ਮਾਰਕ ਲਾਇਆ ਹੁੰਦਾ ਸੀਗਾ। ਉਹ ਰੋਜ਼ ਹੀ ਉਹਨਾਂ ਨੇ ਆਪਣੇ ਸੇਵਾਦਾਰ ਨੂੰ ਕਹਿਣਾ ਵੀ ਸਾਨੂੰ ਇੱਥੋਂ ਸੁਣਾ।
ਹਾਏ ਹਾਏ।
ਉਹ ਮੈਨੂੰ ਦੱਸਦੇ ਹੁੰਦੇ ਸੀ, ਕਹਿੰਦੇ ਵੀ ਸਾਨੂੰ ਅੱਜ ਕਹਿੰਦੇ ਵੀ ਰੋਜ਼ ਹੀ ਸੰਤ ਮਹਾਰਾਜ ਇਹਨੂੰ ਰਿਪੀਟ ਕਰ ਦਿੰਦੇ ਨੇ, ਇਹਨੂੰ ਰਿਪੀਟ ਕਰ ਦਿੰਦੇ ਨੇ, ਵੀ ਇਹੀ ਸੁਣੀ ਜਾਂਦੇ ਨੇ। ਫਿਰ ਉਹ ਅਖੀਰ ਦੇ ਵਿੱਚ ਉਹ ਸੁਣ ਕੇ ਮਗਰੋਂ ਫਿਰ ਇਸ ਤਰ੍ਹਾਂ ਕਹਿੰਦੇ ਸੀ, ਅਬ ਵਿਦੇਹ ਮੁਕਤ ਵੀ ਹੋ ਹੀ ਜਾਣਾ ਹੈ। ਉਹ ਸਾਰਾ ਸੁਣ ਕੇ ਚੈਪਟਰ, ਉਸ ਤੋਂ ਬਾਅਦ ਐਂਡ ਤੇ ਜਾ ਕੇ ਉਹਨਾਂ ਨੇ ਇਹ ਗੱਲ ਕਹਿਣੀ, ਅਬ ਵਿਦੇਹ ਮੁਕਤ ਵੀ ਹੋ ਹੀ ਜਾਣਾ ਹੈ। ਇੱਕ ਜੀਵਨ ਮੁਕਤ ਹੁੰਦੇ ਨੇ, ਜੀਵਨ ਮੁਕਤ ਤੋਂ ਬਾਅਦ ਇੱਕ ਵਿਦੇਹ ਮੁਕਤ ਦੀ ਅਵਸਥਾ। ਉਹ ਜਿਹੜੀ ਵਿਦੇਹ ਦੀ ਅਵਸਥਾ ਨਾ, ਉਹ ਤਾਂ ਦੇਹ ਤੋਂ ਦੂਰ ਜਾ ਕੇ ਹੋ ਸਕਦੀ ਹੈ, ਕਿਉਂਕਿ ਜਿੰਨੀ ਦੇਰ ਤੱਕ ਸਰੀਰ ਦੇ ਵਿੱਚ ਆਪਾਂ ਸਰੀਰ ਦੇ ਜਿਹੜੀ ਕਿਰਿਆ ਜਾਂ ਪਰਮਾਤਮਾ ਨੇ ਜਿਹੜੀਆਂ ਇਹਦੀਆਂ ਜ਼ਰੂਰਤਾਂ ਬਣਾਈਆਂ ਨੇ, ਉਹ ਤਾਂ ਉਨੀ ਦੇਰ ਬਣੀਆਂ ਹੀ ਰਹਿਣੀਆਂ ਨੇ ਜਿੰਨੀ ਦੇਰ ਤੱਕ ਸਰੀਰ ਹੈ। ਉਹ ਵੀ ਕਈ ਵਾਰ ਉਹਦੇ ਵਿੱਚ ਵੀ ਵਿਖੇਪਤਾ ਲੱਗਦੀ ਹੈ, ਜਿਹੜੇ ਜਗ੍ਹਾ ਹੁੰਦੇ ਨੇ ਨਾ ਸਾਧਕ ਹੁੰਦੇ ਨੇ, ਉਹਨਾਂ ਨੂੰ ਇਹਦੇ ਵਿੱਚ ਵੀ ਵਿਖੇਪਤਾ ਹੀ ਲੱਗਦੀ ਹੈ। ਫਿਰ ਉਹ ਚਾਹੁੰਦੇ ਨੇ ਵੀ ਸਾਡੀ ਇਹ ਵਿਖੇਪਤਾ ਵੀ ਦੂਰ ਹੋ ਜਾਵੇ, ਅਸੀਂ ਵਿਦੇਹ ਮੁਕਤੀ ਦਾ ਆਨੰਦ ਮਾਣੀਏ। ਇਸ ਕਰਕੇ ਉਹ ਅਖੀਰ ਤੇ ਜਾ ਕੇ ਉਹ ਸੁਣਦੇ ਰਹਿੰਦੇ ਸੀ, ਅਬ ਵਿਦੇਹ ਮੁਕਤ ਵੀ ਹੋ ਹੀ ਜਾਣਾ ਹੈ। ਇਸ ਕਰਕੇ ਥੋੜ੍ਹਾ ਜਿਹਾ ਇਹ ਬਹੁਤ, ਜਿਸ ਤਰ੍ਹਾਂ ਆਪਾਂ ਅੰਗਰੇਜ਼ੀ ਕਹਿੰਦੇ, ਬਹੁਤ ਥਿਨ ਲਾਈਨ ਹੈ ਇਹ, ਵੀ ਜਿਉਂਦਿਆਂ ਨੇ ਮਿਲਣਾ ਹੈ ਜਾਂ ਜਿਉਂਦਿਆਂ ਨੂੰ ਮਿਲਾਪ ਹੁੰਦਾ ਜਾਂ ਮਰਨ ਤੋਂ ਬਾਅਦ ਮਿਲਾਪ ਹੁੰਦਾ। ਤੇ ਅਗਲਾ ਕੁਐਸਚਨ ਇੱਕ ਹੋਰ ਹੈ। ਅੱਛਾ, ਇਹ ਵੈਸੇ ਇੱਕ ਜਿਹੜਾ ਕੁਐਸਚਨ ਹੈ, ਵਾਹਿਗੁਰੂ ਜੀ ਕਿ ਮੁਕਤੀ ਤੋਂ ਬਾਅਦ ਸਾਡੀ ਜੋਤ ਰੱਬ ਨਾਲ ਮਿਲ ਜਾਂਦੀ ਹੈ, ਫਿਰ ਸਾਡਾ ਕੋਈ ਵਜੂਦ ਰਹਿ ਜਾਂਦਾ ਕਿ ਨਹੀਂ ਰਹਿ ਜਾਂਦਾ? ਕੋਈ ਵਜੂਦ ਨਹੀਂ ਰਹਿੰਦਾ ਜੀ। ਮੁਕਤੀ ਚਾਰ ਪ੍ਰਕਾਰ ਦੀ ਮੰਨੀ ਹੈ। ਇੱਕ ਸਲੋਕ ਮੁਕਤੀ, ਦੂਜੀ ਸਮੀਪ ਮੁਕਤੀ, ਤੀਜੀ ਸਰੂਪ ਮੁਕਤੀ ਔਰ ਚੌਥੀ ਸਾਯੁਜ ਮੁਕਤੀ। ਜਿਹੜੀਆਂ ਚਾਰ ਪ੍ਰਕਾਰ ਦੀਆਂ ਮੁਕਤੀਆਂ ਨੇ, ਇਹਦੇ ਵਿੱਚ ਤਾਂ ਵਜੂਦ ਰਹਿ ਜਾਂਦਾ ਜੀ। ਸਮੀਪ ਮੁਕਤੀ ਹੁੰਦੀ ਆ ਆਪਣੇ ਸੁਆਮੀ ਦੀ ਨੇੜਤਾ ਮਿਲ ਜਾਣੀ, ਉਹਦੇ ਨਿਕਟਵਰਤੀ ਹੋ ਜਾਣਾ। ਸਰੂਪ ਮੁਕਤੀ ਹੁੰਦੀ ਆ ਉਹਦੇ ਜੈਸਾ ਸਰੂਪ ਪ੍ਰਾਪਤ ਹੋ ਜਾਣਾ। ਤੇ ਸਲੋਕ ਮੁਕਤੀ ਉਹਦੇ ਲੋਕ ਦੇ ਵਾਸੀ ਹੋ ਜਾਣਾ। ਜਿਹੜੀ ਸਾਯੁਜ ਮੁਕਤੀ ਹੈ, ਸਾਯੁਜ ਮੁਕਤੀ ਹੈ, ਉਹਦੇ ਵਿੱਚ ਘੁਲ ਮਿਲ ਜਾਣਾ। ਉਹਦਾ ਦ੍ਰਿਸ਼ਟਾਂਤ ਇਸ ਤਰ੍ਹਾਂ ਦਿੱਤਾ ਜਾਂਦਾ ਹੈ ਵੀ ਜਿਹੜਾ ਲੂਣ ਆ ਪਾਣੀ ਵਿੱਚ ਮਿਲ ਗਿਆ, ਦੇਖਣ ਨੂੰ ਤਾਂ ਲੱਗਦਾ ਵੀ ਪਾਣੀ 'ਚ ਅਭੇਦ ਹੋ ਗਿਆ, ਪਰ ਅਭੇਦ ਨਹੀਂ ਹੋਇਆ, ਘੁਲ ਗਿਆ ਜ਼ਰੂਰ, ਪਰ ਉਹਨੂੰ ਫਿਰ ਪਾਣੀ ਤੋਂ ਵੱਖ ਕੀਤਾ ਜਾ ਸਕਦਾ ਹੈ। ਬੜੇ ਤਰੀਕੇ ਨਾਲ ਫਿਲਟਰ ਕਰਕੇ ਵੀ ਆਪਾਂ ਵੱਖ ਕਰ ਸਕਦੇ ਹਾਂ, ਹੋਰ ਵੀ ਕੋਈ ਤਰੀਕਾ ਹੋ ਸਕਦਾ ਹੈ। ਪਰ ਇੱਕ ਜਿਹੜੀ ਅਭੇਦ ਮੁਕਤੀ ਹੈ, ਜਿਉਂ ਜਲ ਮੈਂ ਜਲ ਆਏ ਖਟਾਨਾ, ਉਹ ਚਾਰਾਂ ਤੋਂ ਵੱਖਰੀ ਹੈ। ਜਿਹੜੀ ਇਹ ਮੁਕਤੀ ਹੈ, ਇੱਥੇ ਕੋਈ ਵਜੂਦ ਨਹੀਂ ਬਚਦਾ। ਤਿਉਂ ਜੋਤੀ ਸੰਗ ਜੋਤ ਸਮਾਨਾ, ਪਾਣੀ ਪਾਣੀ 'ਚ ਮਿਲ ਗਿਆ, ਫਿਰ ਉਹਨੂੰ ਵੱਖ ਨਹੀਂ ਕੀਤਾ ਜਾ ਸਕਦਾ। ਫਿਰ ਆਪਣਾ ਐਕਚੁਅਲੀ ਜਿਹੜੀ ਆਪਣੀ ਅਸਲੀ ਸਟੇਜ ਆ ਲਾਸਟ, ਉਹ ਇਹੀ ਹੈ ਵੀ ਆਪਣੇ ਜਿਹੜੇ ਆਪਣੇ ਵਜੂਦ ਨੂੰ ਖਤਮ ਕਰਨਾ।
ਆਪਣੇ ਆਪ ਨੂੰ ਅਭੇਦ ਕਰ ਦੇਣਾ ਉਸ ਪਰਮਾਤਮਾ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਦੇ ਵਿੱਚ। ਠੀਕ ਹੈ, ਅਭੇਦ ਦਾ ਤਾਂ ਫਿਰ ਇਹੀ ਹੈ ਨਾ ਜੀ, ਆਪਣਾ ਤਾਂ ਕੁਛ ਨਹੀਂ ਰਹਿ ਜਾਂਦਾ।
ਬਿਲਕੁਲ, ਕੈਵਲ ਮੋਕਸ਼ ਉਹਦਾ ਨਾਮ ਹੈ, ਕੈਵਲ ਮੋਕਸ਼।
ਕੇਵਲ ਮੋਕਸ਼ ਦਾ ਉਹਦਾ ਇਹੀ ਹੈ।
ਹਾਂ।